ਟਰੱਕ ਯੂਨੀਅਨ ਦੇ ਵਿੱਚ ਮਸਲਾ ਚੱਲ ਰਿਹਾ ਕਾਕਾ ਜੀ ਨੂੰ ਲੈ ਕੇ ਵੀ ਵੀ ਜਿਹੜੇ ਟਰੱਕ ਰੱਦ ਕਰਨ ਵਾਲੀ ਗੱਲ ਹੋਈ, ਉਹ ਕੀ ਮਸਲਾ, ਕੀ ਗੱਲ ਹੈ?
ਦੇਖੋ, ਇੱਕ ਪ੍ਰਾਈਵੇਟ ਸੰਸਥਾ ਹੈਗੀ ਹੈ ਤੇ ਮੈਂ ਉਹਨੂੰ ਵੈਸੇ ਮੈਂ ਦੇਖਿਆ ਨਹੀਂ ਹੈਗਾ ਕਿ ਕੀ ਜਿਹੜਾ ਉਹਨਾਂ ਨੇ ਫੈਸਲਾ ਲਿਆ, ਉੱਥੇ ਦੀ ਜਿਹੜੀ ਕਮੇਟੀ ਹੈ, ਸੋ ਉਹ ਸਮਰੱਥ ਨੇ, ਜੋ ਉਹਨਾਂ ਨੇ ਫੈਸਲਾ ਲਿਆ ਹੋਊਗਾ ਸੋਚ ਸਮਝ ਕੇ ਲਿਆ ਹੋਊਗਾ।
ਤੇ ਮੈਮ, ਜਿਹੜੀ ਗੱਲ ਹੋਰ ਕਰੀਏ, ਜਿਵੇਂ ਅਸੀਂ ਉਹਨਾਂ ਨੂੰ ਕੱਲ੍ਹ ਵੀ ਕਾਕਾ ਜੀ ਨੂੰ ਵੀ ਸਵਾਲ ਕਰੇ, ਮੈਂ ਕਿਹਾ ਵੀ ਕੋਠੀ ਲੈ ਕੇ ਤੁਸੀਂ ਜਿਹੜਾ ਉਹਦੇ ਫੋਟੋਆਂ ਪਾਈਆਂ ਨੇ ਜਾਂ ਕਾਰ ਨੂੰ ਲੈ ਕੇ ਸਵਾਲ ਕਰੇ ਨੇ, ਪਰ ਉਹਨਾਂ ਸ਼ੋਰ ਨਹੀਂ ਕਰ ਸਕੇ ਵੀ ਤੁਹਾਡੇ ਨਾਂ ਤੇ ਨੇ, ਉਹ ਕਹਿੰਦੇ ਤੁਸੀਂ ਹਾਂ
ਤੁਹਾਡੇ ਤੇ ਮੈਮ ਐਲੀਗੇਸ਼ਨ ਲਾਏ ਗਏ ਨੇ ਕਿ ਇੱਕ ਕੋਠੀ ਹੈ ਜਿਹੜੀ ਨਵੀਂ ਖਰੀਦੀ ਗਈ ਹੈ, ਇੱਕ ਫੋਰਚੂਨਰ ਗੱਡੀ ਦਾ ਜ਼ਿਕਰ ਹੋਇਆ, ਉਹਦੇ ਬਾਰੇ ਕੀ ਕਹਿਣਾ?
ਦੇਖੋ ਕ੍ਰਿਸ਼ਨ ਜੀ, ਤੁਸੀਂ ਆਪ ਹੀ ਸਵਾਲ ਕੀਤਾ ਤੇ ਮੈਨੂੰ ਉਸੇ ਸਵਾਲ ਦਾ ਜਵਾਬ ਵੀ ਤੁਸੀਂ ਖੁਦ ਹੀ ਦੇਤਾ। ਤੇ ਸਿਆਸਤ ਦੇ ਵਿੱਚ ਆਏ ਆ ਤੇ ਜਿਹੜਾ ਚਿੱਕੜ ਜਿਹੜਾ ਸੁੱਟਿਆ ਜਾ ਰਿਹਾ, ਉਸ ਦੇ ਲਈ ਮੈਂ ਮਾਣਯੋਗ ਹਾਈ ਕੋਰਟ ਜਿਹੜਾ ਜਾ ਰਹੀ ਹਾਂ। ਉਸ ਤੋਂ ਪਹਿਲਾਂ ਇੱਕ ਜਿਹੜਾ ਲੀਗਲ ਨੋਟਿਸ ਦੇਣਾ ਜ਼ਰੂਰੀ ਹੁੰਦਾ, ਸੋ ਮੈਂ ਉਸ ਪਰਿਵਾਰ ਨੂੰ ਜਿਹੜਾ ਲੀਗਲ ਨੋਟਿਸ ਆ ਜਿਹੜਾ ਉਹ ਜਾਰੀ ਕਰ ਚੁੱਕੀ ਹਾਂ ਅੱਠ ਮਾਰਚ ਨੂੰ। ਪ੍ਰੈਸ ਦੇ ਜ਼ਰੀਏ ਵੀ ਉਹ ਸਾਰੀ ਚੀਜ਼ ਜਿਹੜੀ ਤੁਹਾਡੇ ਨੂੰ ਵੀ ਤੁਹਾਨੂੰ ਵੀ ਦੇ ਦਿੱਤੀ ਗਈ ਸੀਗੀ। ਉਹ ਸਾਡਾ ਜਿਹੜਾ ਟਾਈਮ ਪੂਰਾ ਹੋ ਗਿਆ। ਨੈਕਸਟ ਜਿਹੜਾ ਮਾਣਹਾਨੀ ਦਾ ਮੈਂ ਕੇਸ ਜਿਹੜਾ ਉਹ ਮਾਣਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਕਰ ਰਹੀ ਹਾਂ। ਔਰ ਇੱਕ ਚੀਜ਼ ਹੋਰ ਦੱਸ ਦੇਵਾਂ ਕਿ ਇਹ ਪਰਿਵਾਰ ਜਿਹੜਾ ਮਾਣਯੋਗ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀਗੀ, ਉਹ ਸ਼ਾਇਦ ਮੀਡੀਆ ਦੇ ਵਿੱਚ ਇਹਨਾਂ ਨੇ ਦੱਸੀ ਨਹੀਂ ਆ ਕੇ ਹੈਗੀ ਲੋਕਾਂ ਨੂੰ, ਜਿਹੜਾ ਕਿ ਇਹ ਦੱਸਣਾ ਇਹਨਾਂ ਦਾ ਫਰਜ਼ ਬਣਦਾ ਸੀਗਾ। ਉਹ ਜਿਹੜੀ ਇਹਨਾਂ ਦੀ ਪਟੀਸ਼ਨ ਸੀਗੀ, ਮਾਣਯੋਗ ਹਾਈ ਕੋਰਟ ਨੇ ਜਿਹੜੀ ਉਹ ਰੱਦ ਕਰ ਦਿੱਤੀ ਹੈਗੀ ਹੈ, ਤੇ ਜਿਹਦੇ ਕਰਕੇ ਉਸ ਤੋਂ ਬਾਅਦ ਇਹ ਲਗਾਤਾਰ ਆਪਣਾ ਜਿਹੜਾ ਪ੍ਰੋਪੋਗੰਡੇ ਦੇ ਤਹਿਤ ਜਿਹੜਾ ਬੋਲ ਰਹੇ ਨੇ। ਸੋ ਕਿਸੇ ਤੇ ਵੀ ਇਲਜ਼ਾਮ ਜਿਹੜੇ ਲਗਾਉਣੇ ਉਹ ਸੌਖੇ ਨੇ। ਸੋ ਜਿਹੜੇ ਇਲਜ਼ਾਮ ਜਿਹੜੇ ਲਾ ਰਹੇ ਨੇ, ਮੈਂ ਕਹਿਣਾ ਚਾਹੁੰਦੀ ਹਾਂ ਕਿ ਕੋਰਟ ਦੇ ਵਿੱਚ ਆਓ, ਉੱਥੇ ਜਿਹੜਾ ਸਾਬਤ ਕਰਕੇ ਜਿਹੜੇ ਉਹ ਜਿਹੜੇ ਸਬੂਤ ਨੇ ਜਿਹੜੇ ਲੋਕਾਂ ਦੇ ਵਿੱਚ ਰੱਖੋ।
ਲਗਾਤਾਰ ਮੈਡਮ, ਲਗਾਤਾਰ ਉਹ ਸੱਤ ਦਿਨ ਕਹਿੰਦੇ ਮੈਂ ਡੇਰੇ ਜਾਊਂਗਾ, ਜਿਹੜੇ ਡੇਰੇ ਨੂੰ ਤੁਸੀਂ ਮੰਨਦੇ ਹੋ, ਤਾਂ ਕਹਿੰਦੇ ਵੀ ਮੇਰੇ ਨਾਲ ਆ ਕੇ ਸਹੁੰ ਚੁੱਕਣ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੁਸੀਂ ਜਾਓਗੇ?
ਦੇਖੋ, ਜਿਹੜਾ ਬੰਦਾ ਧਰਨੇ ਲਗਾ ਚੁੱਕਿਆ ਜਗ੍ਹਾ ਜਗ੍ਹਾ ਦੇ ਉੱਤੇ ਜਾ ਕੇ, ਤੇ ਜਿਹੜੇ ਬੰਦੇ ਪ੍ਰਸ਼ਾਸਨ ਦੇ ਕੋਲ ਗੁਹਾਰ ਲਗਾ ਚੁੱਕੇ ਨੇ, ਤੇ ਜਿਹੜੇ ਬੰਦੇ ਮਾਣਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਕੁੰਡਾ ਖੜਕਾ ਚੁੱਕੇ ਨੇ, ਤੇ ਜੋ ਸਾਰਾ ਕੁਝ ਕਰਨ ਤੋਂ ਬਾਅਦ ਹੁਣ ਤੁਸੀਂ ਡੇਰਿਆਂ ਦੇ ਵੱਲ, ਗੁਰੂ ਘਰਾਂ ਦੇ ਵੱਲ ਜਾ ਰਹੇ ਹੋ, ਤਾਂ ਉਹਨਾਂ ਦੀ ਕੋਈ ਤੁਕ ਨਹੀਂ ਬਚਦੀ ਹੈਗੀ। ਸੋ ਹੁਣ ਜਿਹੜੀ ਤੁਸੀਂ ਸਵਾਲ ਉਠਾਏ ਨੇ, ਜਿੱਥੇ ਜਿੱਥੇ ਤੁਸੀਂ ਗਏ ਹੋ, ਤਾਂ ਉੱਥੇ ਉੱਥੇ ਉਹ ਚੀਜ਼ਾਂ ਨੂੰ ਜਿਹੜਾ ਤੁਸੀਂ ਜਿਹੜਾ ਸਾਬਤ ਕਰ ਦਿਓ, ਲੋਕਾਂ ਨੂੰ ਵੀ ਪਤਾ ਲੱਗ ਜਾਵੇ। ਤੇ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਪਹਿਲਾਂ ਵੀ ਸੀ, ਅੱਜ ਵੀ ਹੈ, ਤੇ ਲੋਕਾਂ ਦੀ ਕਚਹਿਰੀ ਚੋਂ ਕਿਤੇ ਭੱਜਣ ਨਹੀਂ ਲੱਗੇ।
ਕਈ ਵੱਡੀ ਗਿਣਤੀ 'ਚ ਆਡੀਓ ਦਾ ਜ਼ਿਕਰ ਕਰ ਰਹੇ ਨੇ ਵੀ ਡੇਢ ਸੌ ਆਡੀਓ ਪਈਆਂ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਮੈਂ ਤਾਂ ਆਪ ਹੈਰਾਨ ਆ। ਪਹਿਲੀ ਗੱਲ ਤਾਂ ਇਹ ਵੀ ਇੱਕ ਕ੍ਰਾਈਮ ਹੈ ਕਿ ਤੁਸੀਂ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਕਿਸੇ ਦੀ ਤੁਸੀਂ ਜਿਹੜੀ ਆਡੀਓ ਵੀਡੀਓ ਰਿਕਾਰਡ ਕਰਦੇ ਹੋ। ਦੂਸਰਾ, ਜੇ ਹੈਗਾ ਤਾਂ ਤੁਸੀਂ ਲੋਕਾਂ ਨੂੰ ਦੱਸ ਦਿਓ, ਦਿਖਾ ਦਿਓ ਕਿ ਕੀ ਹੈ ਉਹਨਾਂ ਦੇ ਵਿੱਚ, ਤਾਂ ਲੁਕੋ ਕਿਸ ਚੀਜ਼ ਦੀ ਹੈਗੀ ਹੈ। ਸੋ ਮੈਂ ਤਾਂ ਕਿਸੇ ਚੀਜ਼ ਤੋਂ ਭੱਜੀ ਨਹੀਂ ਹੈਗੀ, ਮੈਂ ਤਾਂ ਉੱਥੇ ਹੀ ਖੜੀ ਹਾਂ। ਮੈਂ ਤਾਂ ਕਹਿੰਦੀ ਹਾਂ ਕਿ ਤੁਸੀਂ ਸਾਬਤ ਕਰੋ ਜੋ ਤੁਸੀਂ ਚੀਜ਼ਾਂ ਜਿਹੜੀ ਇਲਜ਼ਾਮ ਲਾ ਰਹੇ ਹੋ।
ਇਹ ਕੋਠੀ ਤੇ ਫੋਰਚੂਨਰ 'ਚ ਕਿੰਨੀ ਕੁ ਸੱਚਾਈ ਹੈ ਤੁਸੀਂ ਕਹਿ ਰਹੇ ਹੋ?
ਸੋ ਦੇਖੋ ਸੰਜੀਵ ਜੀ, ਤੁਸੀਂ ਵੀ ਇੱਥੇ ਹੀ ਹੋ, ਮੈਂ ਵੀ ਉੱਥੇ ਹੀ ਹਾਂ, ਹੈ ਨਾ। ਤੇ ਜਦੋਂ ਕਿਸੇ ਬੰਦੇ ਦੀ ਕੋਈ ਇੱਛਾ ਹੋਵੇ ਤੇ ਇੱਛਾ ਵੀ ਇਸ ਕਦਰ ਹੋਵੇ ਕਿ ਬੰਦਾ ਨੂੰ ਸਾਰਾ ਜਿਹੜੀ ਸੁੱਧ ਬੁੱਧ ਭੁੱਲ ਜਾਵੇ, ਤੇ ਜੇ ਉਹ ਇੱਛਾ ਤੁਹਾਡੀ ਪੂਰੀ ਨਾ ਹੋਵੇ ਤੇ ਐਮ ਐਲ ਏ ਜੀ ਦਾ ਜਿਹਦੇ ਵਿੱਚ ਕੋਈ ਰੋਲ ਹੀ ਨਾ ਹੋਵੇ ਤੇ ਜ- ਜਿਹੜੀ ਕੋਈ ਅਥਾਰਟੀ ਨਾ ਹੋਵੇ, ਤੇ ਜੇ ਉਹ ਚੁ- ਪੂਰੀ ਨਹੀਂ ਹੁੰਦੀ ਤਾਂ ਤੁਸੀਂ ਇਲਜ਼ਾਮ ਲਾਉਣੇ ਨੇ, ਜਿੱਦਾਂ ਮਰਜ਼ੀ ਲਾ ਲਓ। ਤਾਂ ਉਹ ਇਲਜ਼ਾਮ ਜਿਹੜੇ ਲਗਾਏ ਗਏ ਨੇ, ਉਹਨਾਂ ਦਾ ਤੁਸੀਂ ਸਾਬਤ ਵੀ ਤਾਂ ਮੈਂ ਹੁਣ ਮੇਰੇ ਤੇ ਇਲਜ਼ਾਮ ਲੱਗੇ ਨੇ, ਮੇਰਾ ਇੱਕ ਜਿਹੜਾ ਸਮਾਜ ਦੇ ਵਿੱਚ ਮੇਰੀ ਇਮੇਜ ਆ, ਜਿਹੜੀ ਇਹਨਾਂ ਨੇ ਮੇਰਾ ਮਾਣ ਆ ਲੋਕਾਂ ਦੇ ਵਿੱਚ, ਮੇਰੀ ਮਾਣ ਦੀ ਜਿਹੜੀ ਹਾਨੀ ਕੀਤੀ ਹੈ, ਜਾਂ ਤਾਂ ਇਹ ਹੋਵੇ ਨਾ ਵੀ ਉਹ ਚੀਜ਼ਾਂ ਨੂੰ ਸਾਬਤ ਕਰ ਦੇਣ, ਜਿਹੜੇ ਉਹ ਚੀਜ਼ਾਂ ਦੇ ਇਲਜ਼ਾਮ ਲਗਾ ਰਹੇ ਨੇ ਉਹਨਾਂ ਦੇ ਡਾਕੂਮੈਂਟ ਲੋਕਾਂ ਦੇ ਵਿੱਚ ਲਿਆ ਕੇ ਧਰ ਦੇਣ ਵੀ ਆ ਇਹਨਾਂ ਦਾ ਹੈਗਾ ਜੀ। ਜੇ ਨਹੀਂ ਹੈਗਾ ਤਾਂ ਫਿਰ ਇੱਦਾਂ ਇਲਜ਼ਾਮ ਲਾਉਣੇ ਨੇ ਤਾਂ ਉਹਦੀ ਚੀਜ਼ ਦੀ ਜਿਹੜੀ ਦੇਖੋ ਸਜ਼ਾ ਤਾਂ ਜਿਹੜੀ ਬਣੀ।
ਮੈਡਮ, ਵਿਰੋਧੀ ਧਿਰ ਵੀ ਲਗਾ।